ਪਾਤੜਾਂ ਹਾਮਝੇੜੀ ਜਾਖਲ ਰੋਡ ਬਾਈਪਾਸ ਤੇ ਇੱਕ ਐਕਸੀਡੈਂਟ ਵਿੱਚ ਇੱਕ ਪਤੀ ਪਤਨੀ ਦੀ ਮੌਤ ਹੋ ਗਈ ਹੈ। ਪਤੀ ਪਤਨੀ ਮੋਟਰਸਾਈਕਲ ਤੇ ਸਵਾਰ ਸਨ ਤੇ ਉਹਨਾਂ ਦੇ ਐਕਸੀਡੈਂਟ ਨਾਲ ਮੌਤ ਹੋ ਗਈ ਹੈ, ਜਿਸ ਦੇ ਇਲਾਵਾ ਇੱਕ ਲੜਕੀ ਤੇ ਇੱਕ ਛੋਟੀ ਬੱਚੀ ਨੂੰ ਗੰਭੀਰ ਸੱਟਾਂ ਆਈਆਂ ਨੇ। ਹਸਪਤਾਲ ਸਮਾਣਾ ਭੇਜ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਪਿੰਡ ਜਾਲਕੀਆਂ ਦਾ ਰਹਿਣ ਵਾਲਾ ਪ੍ਰੀਤਮ ਸਿੰਘ ਆਪਣੀ ਪਤਨੀ, ਇੱਕ ਹੋਰ ਲੜਕੀ ਅਤੇ ਬੱਚੀ ਸਮੇਤ ਜ਼ਿਲ੍ਹਾ ਸੰਗਰੂਰ ਦੇ ਦਿੜਬਾ ਨੇੜਲੇ ਪਿੰਡ ਗੁੱਜਰਾਂ ਤੋਂ ਇੱਕੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਪਿੰਡ ਜਾ ਰਹੇ ਸੀ ਕਿ ਪਾਤੜਾਂ ਬਾਈਪਾਸ ਚੌਂਕ ਵਿੱਚ ਮੋੜ ਮੁੜਦੇ ਸਮੇਂ ਸਾਹਮਣੇ ਤੋਂ ਆ ਰਹੀ ਪੀਆਰਟੀਸੀ ਬੱਸ ਨਾਲ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਦੋਨੋਂ ਪਤੀ ਪਤਨੀ ਦੀ ਮੌਕੇ ਉੱਤੇ ਮੌਤ ਹੋ ਗਈ, ਜਦੋਂ ਕਿ ਮੋਟਰਸਾਈਕਲ ਉੱਤੇ ਸਵਾਰ ਇੱਕ ਹੋਰ ਲੜਕੀ, ਜੋ ਪ੍ਰੀਤਮ ਸਿੰਘ ਦੀ ਨਜ਼ਦੀਕੀ ਰਿਸ਼ਤੇਦਾਰ ਦੱਸੀ ਜਾਂਦੀ ਹੈ, ਸਮੇਤ ਛੋਟੀ ਬੱਚੀ ਜ਼ਖਮੀ ਹੋ ਗਈਆਂ।
ਮੇਰਾ ਨਾਮ ਵੀਰਬਲ ਸਿੰਘ ਹੈ ਜੀ, ਗੁੱਜਰਾਂ ਤੋਂ ਜੀ। ਭਤੀਜੀ ਹੈ ਜੀ। ਇਹਨਾਂ ਦਾ ਮੰਨ ਲਓ ਪ੍ਰਾਹੁਣੇ ਦਾ ਨਾਮ ਤਾਂ ਪ੍ਰੀਤਮ ਸਿੰਘ ਹੈ ਜੀ, ਗੁੜੀਆ ਦਾ ਨਾਮ ਅਰਸ਼ਦੀਪ ਸਿੰਘ, ਅਰਸ਼ਪ੍ਰੀਤ ਸਿੰਘ ਕੌਰ, ਤੇ ਇੱਕ ਦੂਜੀ ਭਤੀਜੀ ਦੀ ਉਹਦਾ ਨਾਮ ਮੰਨ ਲਓ ਅਮਨਦੀਪ ਹੈ, ਅਮਨਾ ਕਹਿ ਦਿੰਦੇ ਜੀ।
ਹਰਪ੍ਰੀਤ ਕੌਰ। ਅੱਛਾ, ਇੱਕ ਬੱਚਾ ਵੀ?
ਉਹ ਹਾਂ, ਬੱਚਾ ਅੱਠ ਮਹੀਨਿਆਂ ਦਾ ਗੁੜੀਆ ਤੀ ਜੀ। ਇਹ ਬੜੀ ਜੋ ਐਕਸਪਾਇਰ ਹੋਈ ਹੈ।
ਇਹ ਕਿੱਥੇ ਆਏ ਸੀ?
ਇਹ ਗੁੱਜਰਾਂ ਤੋਂ ਆਏ ਸੀਗੇ ਜੀ, ਆਪਣੇ ਘਰ ਵੱਲ ਜਾ ਰਹੇ ਸੀਗੇ। ਇਹਨਾਂ ਦਾ ਪਿੰਡ ਹੈ ਜੀ ਯਾਲਕੀ, ਫਤਿਹਾਬਾਦ ਜ਼ਿਲ੍ਹੇ ਦੇ ਵਿੱਚ। ਤੇ ਇਹ ਇਹ ਕੱਲ੍ਹ ਸਵੇਰੇ ਆਏ ਸੀਗੇ ਜੀ, ਵੀਰਵਾਰ ਦੇ ਸਵੇਰੇ।
ਰਾਤ ਆਏ- ਰਾਤ ਆਏ ਸੀ ਇਹ? ਹੂੰ।
ਬਾਬੇ ਦੇ ਪ੍ਰੋਗਰਾਮ ਤੇ ਭੰਡਾਰਾ ਸੀਗਾ ਜੀ ਘਰੇ, ਉਹਦੇ ਵਿੱਚ ਆਏ ਸੀਗੇ।
ਹੂੰ।
ਇਹ ਮੰਨ ਲਓ ਜਾਂ ਸਵੇਰੇ ਘਰੋਂ ਨਿਕਲੇ ਨੇ ਇਹ ਪੰਜ ਕੁ ਵਜੇ, ਜਾ ਕੇ ਸਾਢੇ ਪੰਜ ਪੌਣੇ ਛੇ ਦਾ ਲਗਭਗ ਟਾਈਮ ਹੋਊਗਾ ਜੀ ਉੱਥੇ ਜੋ ਬ- ਮੰਨ ਲਓ ਬੁਢਲਾਡਾ ਡਿਪੂ ਦੀ ਪੀ ਆਰ ਟੀ ਸੀ ਬੱਸ ਹੈਗੀ, ਉਹਦੇ ਨਾਲ ਜੋ ਐਕਸੀਡੈਂਟ ਹੋਇਆ।
ਮਿੰਨੀ ਬੱਸ ਹੈ? ਵੱਡੀ?
ਮਿੰਨੀ ਬੱਸ ਹੈ ਜੀ। ਪੰਜ ਸਵਾ ਪੰਜ ਵਜੇ ਦਾ ਟਾਈਮ ਹੈ, ਪ੍ਰੋਪਰ ਤਾਂ ਕਹਿ ਨਹੀਂ ਸਕਦਾ ਜੀ ਮੈਂ, ਪੰਜ ਸਵਾ ਪੰਜ ਵਜੇ ਦਾ ਟਾਈਮ ਹੈ।
ਕਿੱਥੇ ਕਿੱਥੇ ਕੋਈ ਐਕਸੀਡੈਂਟ ਹੈ?
ਇਹ ਦੱਸਦੇ ਜੀ ਜੋ ਬੱਸ ਅੱਡੇ ਨੂੰ ਸੜਕ ਮੁੜਦੀ ਆ, ਬਾਈਪਾਸ ਹੈ ਹਮਝੇੜੀ ਤੋਂ ਅੱਗੇ ਆ ਕੇ, ਉੱਥੇ ਹੋਇਆ ਜੀ। ਹਾਂ ਜੀ।
ਉਮਰ ਕਿੰਨੀ ਕਿੰਨੀ ਦੋਨਾਂ ਦੀ ਇਹਨਾਂ ਦੀ?
ਉਮਰ ਦਾ ਮੰਨ ਕੇ ਚੱਲੋ ਵੀ ਚੌਵੀ ਪੱਚੀ ਸਾਲ ਦੀ ਤਾਂ ਮੁੰਡੇ ਦੀ ਉਮਰ ਹੈ ਜੀ, ਬਾਈ ਕੁ ਸਾਲ ਦੀ ਗੁੜੀਆ ਦੀ ਉਮਰ ਹੈ ਇਹਦੀ ਜੋ ਐਕਸਪਾਇਰ ਹੋਈ ਹੈ।
ਬੱਚਾ ਵੀ ਇਹਦਾ ਹੀ ਹੈ?
ਹਾਂ ਜੀ।
साल भाई की है और भरजाई की छब्बीस साल उम्र है। हाँ, मेला था यहाँ पे, उनके मायके है, वहाँ पे आई हुई थी।
ਪੇਕੇ ਵੀ ਆਏ हैं उसके?
हाँ जी, हाँ जी, ये कल आए थे। हाँ, दो जख्मी है मौके पे, एक बच्चा है सात महीने का, वो भी जख्मी है। बच्चे का प्रियांश है और लेडीज है जो नया नाम है प्रीतम और अमरप्रीत कौर। हाँ, मोटरसाइकिल, दो मोटरसाइकिल आए थे हमारे गांव से। आज आज भी दो मोटरसाइकिल पे जा रहे थे। ये एक मोटरसाइकिल का तेल मुक गया था, वो पीछे आ रहा था, इतने में वो वो कहता चल आगे इस पे चल तू।
अच्छा, एक पे हो गए सारे?
वो एक पे हो गए हो गए तो वहाँ पे इतनी देर में एक्सीडेंट हो गया। हाँ, ये रोडवेज बस है पीआरटीसी। हमें साढ़े छः बजे फ़ोन आया।
ਆਏ ਦਿਨ ਰੋਡ ਤੇ ਇਹ ਭਿਆਨਕ ਹਾਦਸੇ ਹੁੰਦੇ ਰਹਿੰਦੇ ਨੇ, ਜਿਨ੍ਹਾਂ ਨਾਲ ਅਕਸਰ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਅਸੀਂ ਹਦਾਇਤ ਕਰਦੇ ਹਾਂ ਕਿ ਬੜੀ ਸਾਵਧਾਨੀ ਨਾਲ ਡਰਾਈਵ ਕੀਤਾ ਜਾਵੇ ਤੇ ਆਪਣੇ ਪਰਿਵਾਰ ਨੂੰ ਸੁਰੱਖਿਆ ਸੁਰੱਖਿਅਤ ਰੱਖਿਆ ਜਾਵੇ ਤੇ ਇਸ ਤਰ੍ਹਾਂ ਦੀਆਂ ਹੋਰ ਖਬਰਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਉਦੋਂ ਤੱਕ ਦੇਖਦੇ ਰਹੋ Bol Punjab ਟੀਵੀ।